ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਜੀ, ਪਿਓਰ ਔਰਗੈਂਜ਼ਾ ਦੇ। ਸਾਰਾ ਸਟੱਫ ਔਰਗੈਂਜ਼ਾ ਦਾ ਆਊਗਾ ਜੀ, ਸ਼ਰਟ ਦਾ ਵੀ, ਦੁਪੱਟੇ ਦਾ ਵੀ ਤੇ ਬਾਟਮ ਦਾ ਵੀ। ਸਾਰੇ ਸ਼ਰਟ ਦੇ ਉੱਪਰ ਡਿਜ਼ਾਈਨਿੰਗ ਕੀਤੀ ਹੋਈ ਹੈ ਜੀ। ਬਹੁਤ ਸੋਹਣਾ ਪ੍ਰਿੰਟਡ ਆਪਣਾ ਡਿਜੀਟਲ ਪ੍ਰਿੰਟ ਦੇ ਵਿੱਚ ਫਲਾਵਰ ਬਣੇ ਹੋਏ ਆ ਜੀ, ਉਹਨਾਂ ਨੂੰ ਹਾਈਲਾਈਟ ਕੀਤਾ ਜੀ ਹੈਂਡ ਵਰਕ ਦੇ ਨਾਲ। ਸੇਮ ਹੀ ਹੈਂਡ ਵਰਕ ਆਪਣਾ ਦੁਪੱਟੇ ਤੇ ਹੋਇਆ ਜੀ, ਸੇਮ ਹੀ ਕੰਮ ਦੁਪੱਟੇ ਤੇ ਤੁਹਾਨੂੰ ਮਿਲੂਗਾ। ਬਹੁਤ ਜ਼ਿਆਦਾ ਸੋਹਣਾ ਖੁੱਲ੍ਹਾ ਡੁੱਲ੍ਹਾ ਦੁਪੱਟਾ ਹੈ ਜੀ। ਸਾਰਾ ਹੈਂਡ ਵਰਕ ਦਾ ਟੱਚ ਦਿੱਤਾ ਹੋਇਆ ਜੀ ਸੂਟ ਦੇ ਵਿੱਚ। ਬਾਈ ਸੌ ਅੱਸੀ ਰੁਪਏ ਦਾ ਇਹ ਪੀਸ ਹੈ ਜੀ, ਫ੍ਰੀ ਸ਼ਿਪਿੰਗ ਹੈ। ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਦੇ ਕਲਰ ਹੈ ਜੀ। ਜਿਹੜਾ ਵੀ ਕਲਰ ਪਸੰਦ ਹੋਵੇ ਤੁਸੀਂ ਆਰਡਰ ਕਰ ਸਕਦੇ ਹੋ ਜੀ। ਇਹ ਵਾਲੇ ਸੂਟ ਗਲਾਸ ਕਰੇਪ ਦੇ ਆਉਣਗੇ ਜੀ। ਬਹੁਤ ਸੋਹਣਾ ਕਰੇਪ ਦਾ ਇਹ ਪੀਸ ਹੈ ਜੀ। ਆਪਣਾ ਫੋਰ ਸਾਈਡ ਦੁਪੱਟੇ ਨੂੰ ਫਿਨਿਸ਼ਿੰਗ ਕੀਤਾ ਹੋਇਆ ਜੀ। ਬਾਟਮ ਤੇ ਵੀ ਵਰਕ ਆਊਗਾ, ਸ਼ਰਟ ਤੇ ਵੀ ਵਰਕ ਆਊਗਾ ਜੀ। ਸਾਰਾ ਹੈਂਡ ਵਰਕ ਦਾ ਕੰਮ ਹੈ ਜੀ ਤੇ ਦੁਪੱਟੇ ਤੇ ਵੀ ਸਾਰੇ ਤੇ ਵਰਕ ਆਊਗਾ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ। ਫੋਰ ਸਾਈਡ ਫਿਨਿਸ਼ਿੰਗ ਦੁਪੱਟੇ ਦੀ ਕੀਤੀ ਹੋਈ ਹੈ ਜੀ ਤੇ ਪੰਤਾਲੀ ਸੌ ਪੰਜਾਹ ਰੁਪਏ ਦਾ ਪ੍ਰਾਈਜ਼ ਹੈ ਜੀ, ਸ਼ਿਪਿੰਗ ਫ੍ਰੀ ਹੈ। ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਦੇ ਕਲਰ ਹੈ। ਫੁੱਲ ਪਾਰਟੀ ਵੇਅਰ ਇਹ ਸੂਟ ਬਣਨਗੇ ਜੀ। ਬਹੁਤ ਜ਼ਿਆਦਾ ਸੋਹਣੇ ਸੋਹਣੇ ਇਹਨਾਂ ਦੇ ਰੰਗ ਡਿਜ਼ਾਈਨ ਹੈ ਜੀ। ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ ਜੀ। ਇਹ ਵਾਲੇ ਸੂਟ ਬਰਬਰੀ ਦੇ ਆਉਣਗੇ ਜੀ। ਇਹ ਵੀ ਹੈਂਡ ਵਰਕ ਦੇ ਸੂਟ ਹੈ ਜੀ। ਨਾਲ ਬਰਬਰੀ ਦਾ ਹੀ ਦੁਪੱਟਾ ਆਊਗਾ, ਬਰਬਰੀ ਦਾ ਹੀ ਸੂਟ ਆਊਗਾ ਜੀ। ਵਿਸਕੋਸ ਬਰਬਰੀ ਹੈ ਜੀ। ਤੇਤੀ ਸੌ ਪੰਜਾਹ ਰੁਪਏ ਦਾ ਪ੍ਰਾਈਜ਼ ਹੈ ਜੀ। ਸਾਰੇ ਦੇ ਉੱਪਰ ਹੈਂਡ ਵਰਕ ਕੀਤਾ ਹੋਇਆ ਜੀ। ਨੈਕ ਬਣੀ ਹੋਈ ਹੈ ਜੀ ਤੇ ਆਪਣਾ ਪੈਨਲ ਬਣੇ ਹੋਏ ਆ। ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਤੇ ਇਹ ਵਾਲੇ ਸੂਟ ਆਪਣਾ ਆਊਗਾ ਜੀ ਕਰਸ਼ ਟਿਸ਼ੂ ਦੇ ਜੀ। ਸਾਢੇ ਅਠਾਰਾਂ ਸੌ ਰੁਪਏ ਪ੍ਰਾਈਜ਼ ਹੈ ਜੀ। ਨਾਲ ਦੁਪੱਟਾ ਹੈ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਦੁਪੱਟੇ ਦੇ ਉੱਪਰ ਵੀ ਵਰਕ ਕੀਤਾ ਹੋਇਆ ਜੀ ਸੇਮ ਸੂਟ ਨਾਲ ਦਾ ਤੇ ਬਹੁਤ ਸੋਹਣਾ ਇਹਦੇ ਤੇ ਵਰਕ ਦੀ ਫਿਨਿਸ਼ਿੰਗ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਔਰਗੈਂਜ਼ਾ ਟਿਸ਼ੂ ਦੇ ਜੀ। ਇਹਨਾਂ ਦੇ ਉੱਪਰ ਵੀ ਹੈਂਡ ਵਰਕ ਕੀਤਾ ਹੋਇਆ ਜੀ। ਨਾਲ ਬਹੁਤ ਸੋਹਣਾ ਦੁਪੱਟਾ ਆਊਗਾ ਜੀ ਔਰਗੈਂਜ਼ਾ ਦਾ। ਪਲੇਨ ਬਾਟਮ ਆਊਗੀ। ਸਾਰੇ ਸਾਰੀ ਸ਼ਰਟ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੂਗਾ ਜੀ। ਬਹੁਤ ਜ਼ਿਆਦਾ ਸੋਹਣੇ ਸੂਟ ਹੈ ਤੇ ਬਹੁਤ ਹੀ ਰੀਜ਼ਨੇਬਲ ਜਿਹਾ ਪ੍ਰਾਈਜ਼ ਹੈ ਜੀ। ਸਤਾਰਾਂ ਸੌ ਰੁਪਏ ਪ੍ਰਾਈਜ਼ ਹੈ ਜੀ। ਬਹੁਤ ਹੀ ਘੱਟ ਪ੍ਰਾਈਜ਼ ਦੇ ਵਿੱਚ ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਤੁਹਾਨੂੰ ਮਿਲ ਰਹੇ ਹੈ ਜੀ। ਤੇ ਬਹੁਤ ਜ਼ਿਆਦਾ ਇਹਨਾਂ ਦਾ ਪਿਆਰੀ ਪਿਆਰੀ ਜੀ ਇਹਨਾਂ ਦੀ ਲੁੱਕ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਸੈਲਫ ਸ਼ਿਮਰ ਦੇ ਜੀ। ਬਾਈ ਸੌ ਰੁਪਏ ਇਹਨਾਂ ਦਾ ਪ੍ਰਾਈਸ ਹੈ ਜੀ। ਬਹੁਤ ਜ਼ਿਆਦਾ ਸੋਹਣਾ ਇਹ ਦੁਪੱਟਾ ਸੂਟ ਹੈ ਜੀ। ਇਹ ਵਾਲੇ ਸੂਟ ਹੈ ਜੀ ਜਿਹੜੇ, ਇਹ ਆਉਣਗੇ ਜੀ ਜਾਰਜੱਟ ਬਰੋਕਟ ਦੇ ਜੀ। ਇਹ ਨਵਾਂ ਸਟੱਫ ਆਇਆ ਜੀ। ਦੋ ਹਜ਼ਾਰ ਰੁਪਏ ਦੀ ਇਹ ਸ਼ਰਟ ਬਣੂਗੀ ਜੀ। ਤੁਸੀਂ ਪਲੇਨ ਬੋਟਮ ਵੀ ਇਹਨਾਂ ਦੇ ਨਾਲ ਲਵਾ ਸਕਦੇ ਹੋ, ਜੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਮਿਲ ਜੂਗਾ। ਬਹੁਤ ਹੀ ਜ਼ਿਆਦਾ ਇਹ ਸੋਹਣਾ ਅਤੇ ਬਹੁਤ ਹੀ ਪਿਆਰਾ ਜਿਹਾ ਇਹ ਸਟੱਫ ਹੈ ਜੀ। ਬਿਲਕੁਲ ਨਵਾਂ ਹੈ ਜੀ ਮਾਰਕੀਟ ਦੇ ਵਿੱਚ। ਅਤੇ ਤੁਸੀਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੋਵੇ, ਔਡਰ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਸਬਸਕ੍ਰਾਈਬ ਕਰ ਲਓ, ਘੰਟੀ ਵਾਲੇ ਬਟਨ ਨੂੰ ਔਨ ਕਰ ਲਿਓ ਜੀ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ ਅਤੇ ਵੱਧ ਤੋਂ ਵੱਧ ਕਮੈਂਟ ਕਰਿਓ ਜੀ, ਅਤੇ ਸਾਰੀਆਂ ਭੈਣਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਲੈਕਸ਼ਨ ਤੁਹਾਨੂੰ ਕਿਵੇਂ ਦੀ ਲੱਗਦੀ ਹੈ। ਇਹ ਵਾਲੇ ਸੂਟ ਜਿਹੜੇ ਤੁਸੀਂ ਦੇਖ ਰਹੇ ਹੋ ਜੀ, ਇਹ ਬਰੋਕਟ ਦੇ ਆਉਣਗੇ ਜੀ। ਬਹੁਤ ਜ਼ਿਆਦਾ ਸੌਫਟ ਬਰੋਕਟ ਹੈ ਜੀ। ਇਹ ਅਠਾਰਾਂ ਸੌ ਰੁਪਏ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ। ਨਾਲ ਇਹਦੇ ਤੁਸੀਂ ਕੋਈ ਵੀ ਬੋਟਮ ਲਗਵਾ ਸਕਦੇ ਹੋ, ਚਨੂਨ ਆਪਣਾ ਸੌਰੀ ਕਰੇਬ ਦੀ, ਸਿਲਕ ਦੀ, ਜਿਹੜੀ ਮਰਜ਼ੀ ਤੁਸੀਂ ਬੋਟਮ ਆਪਣੀ ਪਸੰਦ ਦੀ ਲਵਾ ਸਕਦੇ ਹੋ। ਸਟੱਫ ਬਹੁਤ ਜ਼ਿਆਦਾ ਸੌਫਟ ਹੈ ਜੀ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ, ਅਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਤੁਸੀਂ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.